ਜਿਹੜੇ ਨੇ ਅੱਜ ਜਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਕਰ ਦੂ ਮੈਂ ਉਹ ਕਰ ਦੂ ਆਪਣੇ ਨੰਬਰ ਬਣਾਉਣ ਦੇ ਚੱਕਰ 'ਚ ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ ਇਹ ਸੋਚ ਲਿਓ ਹੱਥੋਤੇ ਪਾਇ ਸੱਚਾਈ ਤੇ ਰਹੋ ਮੈਨੂੰ ਕੋਈ ਡਰ ਨਹੀਂ ਜੇ ਮੈਂ ਗਲਤ ਹੋਊਂਗਾ ਉੱਥੇ ਮੇਰੇ ਤੇ ਪਰਚਾ ਕਰੋ ਨੋ ਪ੍ਰੋਬਲਮ ਆ ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਅੱਖਾਂ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ ਤੇ ਆਪਣਾ ਹਿਸਾਬ ਲਾ ਲਿਓ ਇਹ ਹਰਦੇਵ ਸਿੰਘ ਆ ਨਾ ਮੈਂ ਬੋਰਡ 'ਮੇਂ ਐਸੇ ਫਿੱਟ ਕਰੂੰਗਾ ਨਾ ਜਗਾਰ ਤੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਜਿਹੜੇ ਅਫਸਰ ਲੋਬੀ ਥੋੜਾ ਜਿਹਾ ਫੜਫੜ ਕਣਾਉਣ ਲੱਗੀ ਆ ਵਾਲ ਪੈਣ ਲੱਗਾ ਟਾਈਮ ਨਹੀਂ ਲੱਗਣਾ ਬਾਬੇ ਬੁੱਢ ਨੇ ਜੇ ਮੇਰੀ ਸੁਣ ਲਈ ਜਿਹੜੇ ਨੇ ਅੱਜ ਜਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐ ਕਰ ਦੂ ਮੈਂ ਉਹ ਕਰ ਦੂ ਆਪਣੇ ਨੰਬਰ ਬਣਾਉਣ ਦੇ ਚੱਕਰ 'ਚ ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ ਤੇ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ ਇਹ ਸੋਚ ਲਿਓ ਹੱਥੋਤੇ ਪਾਇ ਸੱਚਾਈ ਤੇ ਰਹੋ ਮੈਨੂੰ ਕੋਈ ਡਰ ਨਹੀਂ ਜੇ ਮੈਂ ਗਲਤ ਆਉਂਗਾ ਉੱਥੇ ਮੇਰੇ ਤੇ ਪਰਚਾ ਕਰੋ ਨੋ ਪ੍ਰੋਬਲਮ ਆ ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਅੱਖਾਂ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ ਤੇ ਆਪਣਾ ਹਿਸਾਬ ਲਾ ਰਹੇ ਹੋ ਇਹ ਹਰਦੇਵ ਸਿੰਘ ਦਾ ਮੈਂ ਬੋਰਡ 'ਚ ਐਸੇ ਫਿੱਟ ਕਰੂੰਗਾ ਨਾ ਜਗਾਰ ਨੂੰ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ ਇਹ ਤਾਂ ਮੈਂ ਦੱਸਦਾ ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੋਬੀ ਤੋਂ ਵੀ ਜਿਹੜੇ ਤੁਸੀਂ ਆਪਨਾਪ ਵਿਖਾਉਣ ਲੱਗੇ ਹੋ ਜੇ ਕੋਈ ਗਲਤ ਕਦਮ ਚੁੱਕਿਆ ਆਪਣੀਆਂ ਲੱਤਾਂ ਭਾਰ ਬਾਅਦ ਚ ਚੱਲਦੀਆਂ ਇਹ ਦੇਖ ਲਿਓ ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਹੇ ਨੇ ਖੜਨਾ ਨਹੀਂ ਇਹ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ ਇਹ ਤੁਹਾਡੇ ਨਹੀਂ ਬਣੇ ਤੁਸੀਂ ਅਫਸਰ ਅਫਸਰ ਰਹਿਣਾ ਤੇ ਤੁਹਾਨੂੰ ਮੈਂ ਇੱਕੋ ਬੇਨਤੀ ਕਰਦਾ ਪੰਜਾਬ ਦੇ ਉਹ ਪੰਜਾਬ ਨਾਲ ਖੜ ਜਿਓ ਜੇ ਜਮੀਰ ਮਰ ਗਈ ਆ ਫਿਰ ਜੋ ਮਰਜ਼ੀ ਕਰ ਲਿਓ ਤੇ ਜਿਹੜਾ ਭਾਜੀ ਪਾਊਗਾ ਟਿੱਕੀਆਂ ਦੀ 52 ਵੜੂਗਾ ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ